ਭੁਗਤਾਨ ਦੌਰਾਨ ਅ, ਸਰਦਾਰ ਰਣਧੀਰ ਸਿੰਘ ਖ- ਖਲੀਫੇਵਾਲ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਪਹੁੰਚੇ ਨੇਗੇ ਅ, ਬਲਾਕ ਸੰਮਤੀ ਦੇ ਉਮੀਦਵਾਰ ਨੂੰ ਮਿਲਣ, ਸੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਸਮਰਥਨ ਮਿਲ ਰਿਹਾ ਹੈ ਜੀ ਲੋਕਾਂ ਵੱਲੋਂ?
ਲੋਕਾਂ ਦਾ ਸਾਨੂੰ ਬਹੁਤ ਭਰਪੂਰ ਸਮਰਥਨ ਮਿਲ ਰਿਹਾ ਜੀ, ਬਹੁਤ ਜ਼ਿਆਦਾ ਜ਼ਬਰਦਸਤ।
ਕੁੱਲ ਵੋਟ ਕਿੰਨੀ ਹੈ ਜੀ ਆਪਣੇ ਇੱਧਰ?
ਕੁੱਲ ਵੋਟ ਇੱਥੇ ਕੋਈ ਐਸ ਏਰੀਏ ਦੇ ਵਿੱਚ, ਐਸਾ ਉਹਦੇ ਚ ਮੇਰਾ ਖਿਆਲ ਕਰਨਾ ਵੀ ਪੈਂਹਠ ਸੌ ਪਝੱਤਰ ਸੌ ਦੇ ਕਰੀਬ ਵੋਟ ਹੈ।
ਕਿੰਨੇ ਪਰਸੈਂਟ ਦਾ ਭੁਗਤਾਨ ਹੋ ਚੁੱਕਿਆ ਜੀ?
ਇਹ ਪੱਚੀ ਛੱਬੀ ਪਰਸੈਂਟ ਹੁਣ ਤੱਕ ਹੋ ਚੁੱਕਿਆ।
ਸਰ, ਪ੍ਰਸ਼ਾਸਨ ਵੱਲੋਂ ਕਿਵੇਂ ਦਾ ਸਮਰਥਨ ਮਿਲ ਰਿਹਾ ਜੀ ਤੁਹਾਨੂੰ?
ਤੇ ਹਾਂਜੀ,
ਪ੍ਰਸ਼ਾਸਨ ਵੱਲੋਂ ਕਿਵੇਂ ਦਾ ਸਮਰਥਨ ਮਿਲ ਰਿਹਾ ਹੈ?
ਪ੍ਰਸ਼ਾਸਨ ਵੱਲੋਂ ਅਜੇ ਤੱਕ ਤਾਂ ਸਾਨੂੰ ਸਮਰਥਨ ਵਧੀਆ ਮਿਲ ਰਿਹਾ, ਪਰ ਜਿਹੜੀ ਪਾਰਟੀ ਆ ਰੂਲਿੰਗ, ਉਹ ਦਬਦਬਾ ਬਣਾਉਂਦੀ ਫਿਰਦੀ ਆ। ਮਤਲਬ ਉਹਨਾਂ ਦੀਆਂ ਤਿੰਨ ਚਾਰ ਟੀਮਾਂ ਸੱਤਰ ਸੱਤਰ ਅੱਸੀ ਅੱਸੀ ਬੰਦਿਆਂ ਦੀਆਂ ਘੁੰਮ ਰਹੀਆਂ ਨੇ ਵੀ ਉਹ ਸਾਨੂੰ ਇਹ ਲੱਗਦਾ ਖਦਸ਼ਾ ਵੀ ਹੋ ਸਕਦਾ ਉਹ ਕਿਤੇ ਬੂਥ ਕੈਪਚਰ ਕਰਨ ਦੀ ਤਾਕ 'ਚ ਹੋਣ।
ਖਾਸ ਕਰਕੇ ਕਿਹੜੇ ਪਿੰਡ ਦਾ ਤੁਹਾਨੂੰ ਲੱਗਦਾ ਡਰ?
ਜੇ ਜੇ ਬੂਥ ਕੈਪਚਰ ਹੋਊ ਤਾਂ ਸ਼ਹਿਰ ਦੀਆਂ ਕਲੋਨੀਆਂ 'ਚ ਹੋਊਗਾ, ਜਿਵੇਂ ਆ ਬਾਬੂ ਸਿੰਘ ਕਲੋਨੀ ਹੋ ਗਈ, ਵਿਕਾਸ ਨਗਰ, ਰਣਜੀਤ ਨਗਰ, ਤੇ ਪਿੰਡਾਂ 'ਚ ਨਹੀਂ ਬੂਥ ਕੈਪਚਰ ਹੁੰਦੀ।
ਸਰ, ਜਿਵੇਂ ਦੇਖਿਆ ਜੀ ਵੀ ਚੋਣ ਭੁਗਤਾਨ ਦੌਰਾਨ ਪ੍ਰਚਾਰ ਨਹੀਂ ਹੁੰਦਾ ਹੁੰਦਾ ਵੀ ਇਹ ਹੁਣ ਅ, ਲਾ ਕੇ ਝੰਡੇ ਹਨਾ, ਵਿਰੋਧੀ ਪਾਰਟੀਆਂ ਵਾਲੇ ਝੰਡੇ ਲਾ ਲਾ ਕੇ ਵੀ ਅੰਦਰ ਆ ਰਹੇ ਨੇ, ਜਾ ਰਹੇ ਨੇਗੇ, ਇਹਨਾਂ ਤੇ ਤੁਹਾਡਾ ਕੀ ਕਹਿਣਾ?
ਇਹ ਇਹ- ਇਹ ਇਹ ਗਲਤ ਗੱਲ ਹੈ ਜੀ, ਬਿਲਕੁਲ ਗਲਤ ਗੱਲ ਹੈ। ਸਾਡੇ ਵੱਲੋਂ ਕੋਈ ਵੀ ਇੱਕ ਵੀ ਮਤਲਬ ਅਜਿਹਾ ਇਨਸੀਡੈਂਟ ਨਹੀਂ ਹੈ ਕਿ ਅਸੀਂ ਕੋਈ ਝੰਡਾ ਲਾ ਕੇ ਆਏ ਹੋਈਏ ਜਾਂ ਬੈਨਰ ਲਾ ਕੇ ਆਏ ਹੋ। ਮੈਂ ਉਮੀਦਵਾਰ ਹਾਂ, ਮੇਰੀ ਗੱਡੀ ਤੇ ਵੀ ਕੁਝ ਨਹੀਂ ਲੱਗਿਆ ਹੋਇਆ।
ਸਰ, ਇਹ 'ਚ ਤੁਸੀਂ ਕਹਿਣਾ ਚਾਹੁੰਦੇ ਹੋ ਜੀ ਵੀ ਜਿਹੜੇ ਵੋਟ ਭੁਗਤਾਨ ਕਰਨ ਆਏ ਨੇ, ਆ ਝੰਡਾ ਦੇਖ ਕੇ ਜਾਂ ਮੰਡੀਰ ਨੂੰ ਦੇਖ ਕੇ, ਖੱਪ ਕਰਨਾ ਹੁੰਦਾ ਦੇਖ ਕੇ ਉਹਨਾਂ ਤੇ ਮਾੜਾ ਪ੍ਰਭਾਵ ਪੈ ਰਿਹਾ?
ਦੇਖੋ, ਮਾੜਾ ਪ੍ਰਭਾਵ ਤਾਂ ਪੈਂਦਾ ਹੀ ਹੈ ਜੀ। ਬੰਦੇ ਜਿਹੜੇ ਸ- ਆਮ ਲੋਕ ਨੇ ਉਹ ਡਰ ਜਾਂਦੇ ਆ। ਜਿਹੜੇ ਵਦ- ਸ- ਜਿਹੜੇ ਸਟੇਬਲ ਵੋਟਰ ਨੇ ਨਾ, ਅਹ ਪੱਕੇ ਹੁੰਦੇ ਆ, ਉਹ ਨਹੀਂ ਡਰਦੇ, ਪਰ ਜਿਹੜੇ ਆਮ ਜਿਹੜੇ ਵੋਟਰ ਹੈਗੇ ਆ ਸਾਡੇ, ਉਹ ਵਿਚਾਰੇ ਗਰੀਬ ਲੋਕ ਹੁੰਦੇ ਆ, ਡਰ ਜਾਂਦੇ ਆ ਦੇਖ ਕੇ ਲੋਕਾਂ ਨੂੰ।
ਸਰ, ਵੋਟ ਭੁਗਤਾਨ ਕਰਨ ਆਏ ਲੋਕਾਂ ਨਾਲ ਗੱਲਬਾਤ ਕਰਕੇ ਦੇਖੀਏ ਕਿ ਲੋਕ ਕਾਂਗਰਸ ਨੂੰ ਵੱਡੇ ਪੱਧਰ ਦੇ ਉੱਤੇ ਦੇਖ ਰਹੇ ਨੇ ਕਿ ਜਿੱਤ ਹਾਸਲ ਕਰਵਾ ਕੇ, ਤੁਹਾਡਾ ਕੀ ਕਹਿਣਾ ਜੀ ਇਸ ਤੇ?
ਇਸ ਦੇਖ ਰਹੇ ਉਹ ਸਾਨੂੰ ਵੀ ਵਧੀਆ ਲੱਗ ਰਿਹਾ, ਤੇ ਕਿਉਂਕਿ ਅ, ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਉਹ ਚੰਗੀ ਨਹੀਂ ਰਹੀ, ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਬਦਲਿਆ ਹੋਇਆ ਹੈ।
ਠੀਕ ਹੈ ਜੀ। ਸਰ, ਇੱਕ ਰਾਤ ਅ, ਪਹੁੰਚਿਆ ਸੀਗਾ ਵੀ ਪੋਲਿੰਗ ਬੂਥ ਤੋਂ ਪਹਿਲਾਂ ਹੀ ਨਾ ਬੈਲਟ ਪੇਪਰ ਪਹਿਲਾਂ ਪਹੁੰਚੇ ਹੋਏ ਨੇਗੇ ਕੋਈ ਵੀ ਦੋ ਸੌ ਤੋਂ
ਦੋ ਸੌ ਤੋਂ ਉੱਪਰ
ਹਾਂ, ਉਹ ਦੇਖੋ ਜੀ, ਉਹ ਅ,
ਉੱਪਰ।
ਪ੍ਰਧਾਨ ਵੱਲੋਂ ਬਿਆਨ ਦਿੱਤਾ ਗਿਆ
ਮੇਰਾ, ਅ, ਉਹ ਚਰਨਜੀਤ ਚੰਨੀ ਦਾ ਵੀ ਬਿਆਨ ਆਇਆ ਜੀ, ਸਾਡੇ ਸਾਬਕਾ ਮੁ- ਮੁੱਖ ਮੰਤਰੀ ਦਾ ਵੀ, ਇਹਨਾਂ ਨੇ ਹਰ ਬੂਥ ਤੇ ਸੌ ਸੌ ਦੋ ਦੋ ਸੌ ਬੈਲਟ ਪੇਪਰ ਜ਼ਿਆਦਾ ਛਪਾਏ ਹੋਏ ਆ, ਤੇ ਹੋ ਸਕਦਾ ਵੀ ਉਹ ਉਹਨਾਂ ਦੀ ਵਰਤੋਂ ਕਰਨ।
ਕਿਸੇ ਪਾਸੇ ਦਿਖਾਈ ਦਿਆ ਤੁਹਾਨੂੰ?
ਤੇ ਉਹ ਸਾਨੂੰ ਕਿਹੜਾ ਪ੍ਰਸ਼ਾਸਨ ਦਿਖਾਉਂਦਾ ਜੀ, ਸਾਨੂੰ ਤਾਂ ਦਿਖਾਉਂਦੇ ਨਹੀਂ ਨਾ ਹੈਗੇ ਬੈਲਟ ਪੇਪਰ।
ਨਹੀਂ, ਕਿਸੇ ਪਾਸੇ ਇਹੋ ਜਿਹਾ ਰੋਲਾ ਗੋਲਾ ਦਿਖਾਈ ਦਿਆ ਪਿੰਡਾਂ ਦੇ ਵਿੱਚ?
ਅਜੇ ਤੱਕ ਦੇਖੋ ਮੇਰੀ ਨੌਲੇਜ 'ਚ ਨਹੀਂ ਆਇਆ, ਐਵੇਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ।
ਧੰਨਵਾਦ।
ਆ ਕਰੋ ਮੌਜੂਦਾ ਕੈਂਡੀਡੇਟ। ਹੁਣ ਲਾ ਦਿਓ।
ਸੇਮ ਹੀ ਬਾਈਟ ਬਸ ਉੱਧਰ ਕਰ ਲਈ ਹੈ, ਉਹੀ ਸਵਾਲ ਆਪਾਂ ਬਸ
ਹਾਂ, ਲਾ ਦਿਓ, ਮੈਂ ਕਿਹੜੇ
ਹਾਂਜੀ,
ਕਰ ਲੈਂਦੇ ਹਾਂ।
ਆਪਣੇ ਘਰ ਤੋਂ ਅੱਗੇ ਜਾ ਕੇ ਲੱਗਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ?
ਸਰ, ਕਿਵੇਂ ਦਾ ਅਹ, ਮਿਲ ਰਿਹਾ ਜੀ ਰਿਸਪੌਂਸ ਲੋਕਾਂ ਦਾ?
ਸਤਿ ਸ਼੍ਰੀ ਅਕਾਲ ਜੀ। रिस्पांस जो पब्लिक जनता का रिस्पांस देखा जाए तो अपनी पार्टी का नहीं बहुत अच्छा है, पर जो ਰੂਰਲ ਪਾਰਟੀ ਹੈ, ਮੌਜੂਦਾ ਸਰਕਾਰ ਹੈ, ਉਹ ਆਪਣਾ ਦਬਦਬਾ ਬਣਾਈ ਬਣਾਉਣ ਲਈ ਤਿਆਰ ਹੈ। ਤੇ ਉਹਨਾਂ ਦੇ ਦੇਖ ਲਓ ਅੱਠ ਦਸ ਦਸ ਪੰਦਰਾਂ ਪੰਦਰਾਂ ਲੜਕੇ, ਕੋਈ ਇੱਧਰ ਖੜੇ, ਕੋਈ ਉੱਧਰ ਖੜੇ। ਹੁਣ ਤੁਹਾਨੂੰ ਦੇਖ ਕੇ, ਜਦੋਂ ਤੁਸੀਂ ਆਏ, ਤੁਸੀਂ ਦੇਖੇ ਕਿ ਮਤਲਬ ਕੋਈ यहाँ ਖੜੇ, ਕੋਈ ਵਹਾਂ ਖੜੇ, ਤਬ ਉਹ ਇੱਧਰ ਉੱਧਰ ਹੋਏ। ਤੇ ਉਸ ਤੋਂ ਬਾਅਦ ਇਹਨਾਂ ਦੇ ਤੁਸੀਂ ਟੈਂਪੂ ਦੇਖ ਰਹੇ, ਜਦਕਿ ਪਰਸੋਂ ਤੋਂ ਬੰਦ ਹੋ ਰੱਖਿਆ ਪ੍ਰਚਾਰ ਪੰਜ ਵਜੇ ਦਾ। ਉਸ ਤੋਂ ਬਾਅਦ ਵੀ ਫਲੈਕਸ ਲਾ ਕੇ ਆ ਰਹੇ, ਝੰਡੇ ਲਾ ਕੇ ਆ ਰਹੇ। ਮੀਡੀਆ ਨੂੰ ਦੇਖ ਕੇ ਉਹ ਥੋੜ੍ਹਾ ਜਿਹਾ ਚੌਕੰਨੇ ਹੋਏ। ਅਦਰਵਾਈਜ਼ ਸਾਨੂੰ ਇਹ ਲੱਗਦਾ ਕਿ ਤੁਸੀਂ ਨਹੀਂ ਆਉਂਦੇ ਤੇ ਉਹ ਬੂਟ ਬੂਥ ਕਲਚਰ ਦੀ ਵੀ ਮਤਲਬ ਉਹਨਾਂ ਦੀ ਹੋ ਸਕਦੀ ਕੋਈ ਪਲਾਨਿੰਗ ਹੋ ਜਾਂ ਕੁਛ ਹੈ। ਜਿਸ ਤਰ੍ਹਾਂ ਮਤਲਬ ਮੰਡੀਰ ਦਿਖ ਰਹੀ, ਮਤਲਬ ਉਸ ਤਰ੍ਹਾਂ ਸਾਨੂੰ ਲੱਗ ਰਿਹਾ ਕਿ ਕੁਛ ਨਾ ਕੁਛ ਹੈ। ਹੁਣ ਖਲੀਫੇਵਾਲ ਸਾਹਿਬ ਆਏ ਹੈ ਤੇ ਮਤਲਬ ਫਿਰ ਉਹਨਾਂ ਨੂੰ ਵੀ ਥੋੜ੍ਹਾ ਡਰ ਪੈ ਗਿਆ ਕਿ ਚਲੋ ਇਹਨਾਂ ਦੇ ਬੰਦੇ ਆ ਰਹੇ। ਅ,
ਤੁਹਾਨੂੰ ਸੀਨੀਅਰ ਆਗੂਆਂ ਦਾ ਪੂਰਾ ਸਮਰਥਨ ਮਿਲ ਰਿਹਾ ਹੈ ਜੀ?
ਹਾਂਜੀ, ਸੀਨੀਅਰ ਆਗੂਆਂ ਕੋਲ ਸਾਡੀ ਪੂਰਾ ਮਿਲ ਰਿਹਾ। ਬਾਕੀ ਲੋਕਾਂ ਨੂੰ, ਵੋਟਰਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਦਾ ਜਿਹੜਾ ਕਰਨੀ ਔਰ ਕਥਨੀ ਮੇਂ ਬਹੁਤ ਫਰਕ ਹੈ। ਚਾਰ ਸਾਲ ਦੇਖ ਕੇ ਹੀ ਸਰਕਾਰ ਨੂੰ ਲੋਕ ਪਾਸਾ ਪਲਟਣ ਲੱਗੇ, ਇਹ ਮੈਨੂੰ ਦਿਖ ਰਿਹਾ, ਅਨੁਮਾਨ ਹੋ ਰਿਹਾ।
ਤੁਹਾਡਾ ਵੋਟ ਭੁਗਤਾਨ ਸਰ ਕਿੰਨੇ ਬੂਥ ਤੇ ਹੋ ਰਿਹਾ ਹੈ?
ਸਾਡਾ ਬਹੁਤ, ਮੈਂ ਬਲਾਕ ਸਮਿਤੀ ਦਾ ਉਮੀਦਵਾਰ ਹੈ, ਸਾਡੇ ਸੱਤ ਬੂਥ ਹੈ, ਸੱਤ ਬੂਥ ਟੋਟਲ ਹੈ, ਜਿਹਦੇ ਵਿੱਚ ਪੱਚੀ ਪਰਸੈਂਟ ਵੋਟ ਪੋਲ ਹੋ ਚੁੱਕੀ ਹੈ।
ਓਕੇ, ਤੁਸੀਂ ਅਲੱਗ
ਵੋਟ ਪਾਉਣਾ ਜੀ?
ਦੇਖ ਲਓ ਜੇ ਪਾਉਣੀ ਹੈ ਪਾ ਦਿੰਦੇ ਆ।
ਪਾ ਦਵੋ।
ਖਲੀਫੇਵਾਲ ਸਾਹਿਬ ਚੱਲੇ ਨੇ।
ਜੈ ਵਾਹ।
ਮੈਂ ਮੰਗਾ ਦਿੰਦੀ ਆ ਬੇਟਾ, ਮੰਗਾ ਦਿੰਦੀ ਆ, ਮੰਗਾ ਦਿੰਦੀ ਹਾਂ।
ਝੰਡਿਆਂ ਦੀ ਬਣਾ ਲਾ।
ਜਿਹੜੇ ਆਮ ਆਦਮੀ ਪਾਰਟੀ ਤੋਂ ਵੋਟਾਂ ਪਾਉਣ ਆ ਰਹੇ ਨੇਗੇ, ਉਹਨਾਂ ਵੱਲੋਂ ਤੁਸੀਂ ਸੇਵਾ ਨਿਭਾ ਰਹੇ ਹੋ ਸਾਰੀ ਇਹ?
ਹੂੰ ਹੂੰ ਹੂੰ।
ਮੈਂ ਤਾਂ ਜੀ ਡਿਊਟੀ 'ਤੇ ਮਤਲਬ ਕਿ ਲੱਗਿਆ ਹੋਇਆ ਨਾ ਜੀ ਆਮ ਆਦਮੀ ਸਾਈਡ ਤੋਂ।
ਓਕੇ ਓਕੇ, ਆ ਵੀ ਉਹਨਾਂ ਵੱਲੋਂ ਹੀ ਸਹਾਇਤਾ ਦਿੱਤੀ ਜਾ ਰਹੀ ਹੈ ਇਹ ਸਾਰੀ, ਵੀ ਜਿਹੜੇ ਵੋਟਰ ਵੋਟ ਪਾਉਣ ਆ ਰਹੇ ਨੇਗੇ।
ਹਾਂਜੀ ਹਾਂ, ਡਿਊਟੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਓਕੇ ਓਕੇ ਓਕੇ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਉਹ ਕਰਿਆ ਹੋਇਆ।
ਨਹੀਂ, ਤੁਹਾਨੂੰ ਨਿਊਟਰਲ ਨਹੀਂ ਰੱਖਿਆ ਗਿਆ ਕਿ ਜਨਤਾ ਨੂੰ ਲੈ ਕੇ ਆਣਾ, ਬਸ ਛੱਡ ਕੇ ਆਣਾ, ਇਹ ਡਿਊਟੀ ਹੈ?
ਹਾਂਜੀ ਹਾਂਜੀ, ਮੇਰੇ ਏਰੀਏ 'ਚ।
ਪ੍ਰਚਾਰ ਕਰਨ ਦੀ ਡਿਊਟੀ ਤਾਂ ਨਹੀਂ ਤੁਹਾਡੀ, ਫਿਰ ਤੁਸੀਂ ਝੰਡੇ ਕਿਉਂ ਲਾਏ ਆ?
ਨਹੀਂ ਨਹੀਂ।
ਅੱਜ ਦੇ ਦਿਨ ਤਾਂ ਬਈ ਝੰਡੇ ਲਾ ਨਹੀਂ ਸਕਦੇ ਹੈਗੇ।
ਕਿਸੇ ਵੀ ਗੱਡੀ ਉੱਤੇ। ਇਹ ਕਿਹਨਾਂ ਨੇ ਕਰਿਆ ਹੋਇਆ ਸਾਰਾ ਸਿਸਟਮ?
ਇਹ ਉਹਨਾਂ ਨੇ ਲਾਇਆ ਹੋਇਆ ਸੀਗਾ ਜੀ।
ਕੀ ਨਾਮ ਜਿਹੜੇ ਤੁਹਾਨੂੰ ਪੈਸੇ ਦੇ ਰਹੇ ਨੇਗੇ ਉਹ?
ਨਾਮ ਨਹੀਂ ਮੈਨੂੰ ਪਤਾ ਜੀ, ਨਾਮ ਨਾਮ ਨਹੀਂ ਪਤਾ ਜੀ, ਸਾਡੇ ਮਹੱਲੇ 'ਚ ਸੀਗੇ, ਉਹਨਾਂ ਨੇ ਲਵਾਏ ਸੀ ਤੇ ਆਪਾਂ ਤਾਰ ਦਾਂਗੇ, ਕੋਈ ਚੱਕਰ ਨਹੀਂ। ਮੈਂ ਤਾਂ ਵੈਸੇ ਲਾਏ ਨਹੀਂ ਹੋਏ।
ਨਹੀਂ ਚਲੋ, ਅਸੀਂ ਤਾਰਨ ਲਈ ਨਹੀਂ ਕਹਿੰਦੇ ਬਈ, ਅਸੀਂ ਲਾਉਣ ਲਈ ਨਹੀਂ ਕਹਿੰਦੇ, ਸਾਡੀ ਨਹੀਂ ਹੁੰਦੀ ਹੈਗੀ ਉਹ ਤਾਂ।
ਹਾਂ ਜੀ,
ਤੁਹਾਨੂੰ ਜਿਨ੍ਹਾਂ ਨੇ ਪੈਸੇ ਦਿੱਤੇ ਆ, ਤੁਹਾਡਾ ਉਹਨਾਂ ਦਾ ਬਣਦਾ ਹੈਗਾ।
ਠੀਕ ਹੈ,
ਅਸੀਂ ਤਾਰਨ ਲਈ ਨਹੀਂ ਕਹਿ ਸਕਦੇ, ਅਸੀਂ ਤੁਹਾਨੂੰ ਲਾਉਣ ਲਈ ਨਹੀਂ ਕਹਿ ਸਕਦੇ।
ਠੀਕ।
ਜਿਨ੍ਹਾਂ ਨੇ ਤੁਹਾਨੂੰ ਪੈਸੇ ਦਿੱਤੇ, ਜਿਨ੍ਹਾਂ ਨੇ ਲਾਉਣ ਲਈ ਕਿਹਾ, ਉਹਨਾਂ ਦਾ ਬਣ।
ਬਸ।
ਅਸੀਂ ਤਾਂ ਉਸੇ ਹੈ, ਦਿਹਾੜੀ 'ਚ।
ਪਾਰਟੀ ਵਾਲਿਆਂ ਵੱਲੋਂ ਹੀ ਦਿਹਾੜੀ ਤੇ ਹੋ?
ਹਾਂ ਹਾਂ
ਪੇ ਤਾਂ ਤੁਹਾਨੂੰ ਪਾਰਟੀ ਵਾਲੇ ਹੀ ਕਰ ਰਹੇ ਨੇ ਦਿਹਾੜੀ ਤੁਹਾਨੂੰ।
ਅਥਾਰਟੀ ਹੈਗੀ ਝੰਡਾ ਲਾ ਕੇ ਤੁਸੀਂ ਪੋਲਿੰਗ ਬੂਥ ਦੇ ਅੰਦਰ ਆ ਰਹੇ ਹੋ? ਪੋਲਿੰਗ।
ਇਹ ਝੰਡਾ ਤੁਹਾਨੂੰ ਪਾਰਟੀ ਵਾਲਿਆਂ ਵੱਲੋਂ ਲਾ ਕੇ ਦਿੱਤਾ ਗਿਆ?
ਹਾਂ, ਉਹਦੇ ਹੀ ਲੱਗਿਆ।
ਉਹਨਾਂ ਨੇ ਲਾ ਕੇ ਦਿੱਤਾ? ਓਕੇ।
ਨਹੀਂ ਨਹੀਂ, ਉਹਨਾਂ ਨੇ ਨਹੀਂ ਲਾਇਆ ਜੀ, ਪਹਿਲਾਂ ਵੀ ਉਹਨਾਂ ਦਾ ਪ੍ਰਚਾਰ ਕਰ ਰਹੇ ਸੀ ਉਹਨਾਂ ਨੇ।
ਹਾਂ ਵੀਰੇ, ਉਹਨਾਂ ਦਾ ਪ੍ਰਚਾਰ ਤਾਂ ਕਰੀਏ।
ਅੱਛਾ, ਇਹ ਪ੍ਰਚਾਰ ਹੀ ਹੋ ਰਿਹਾ ਹੁਣ ਝੰਡਾ ਲਾ ਕੇ।
ਹਾਂ,
ਆ ਕੱਲ ਦਾ ਪ੍ਰਚਾਰ ਬੰਦ ਹੋਇਆ ਪਿਆ।
ਅੱਜ ਕਿਹੜਾ ਪ੍ਰਚਾਰ ਹੈ? ਨਹੀਂ, ਅੱਜ ਕੌਣ ਸਾ ਪ੍ਰਚਾਰ, ਆਪ ਬਤਾਓ।
ਵੀਰੇ, ਅੱਜ ਫਿਰ ਝੰਡਾ ਤਾਂ ਲਾ ਨਹੀਂ ਸਕਦੇ ਤੁਸੀਂ, ਅੱਜ ਨਹੀਂ ਝੰਡਾ ਲਾ ਸਕਦੇ।
ਹੈ ਹਰ ਇੱਕ ਚ ਗੱਡੀਆਂ 'ਚ ਲੱਗੀ, ਬੀਜੇਪੀ 'ਚ ਲੱਗੀ ਸੀ, ਕਾਂਗਰਸ ਦੀ ਪਹਿਲਾਂ ਲੱਗੀ ਸੀ, ਠੀਕ ਹੈ ਨਾ?
ਇਹ ਗੇਟ ਤੋਂ ਅੰਦਰ ਵੀਰੇ ਦੋ ਹੀ ਗੱਡੀਆਂ ਖੜੀਆਂ ਨੇ, ਦੋਨਾਂ ਦੇ ਆਮ ਆਦਮੀ ਪਾਰਟੀ ਦੇ ਨੇ।
ਹੁਣ ਨਹੀਂ ਲੱਗਿਆ ਭਾਈ ਜੀ, ਪਹਿਲਾਂ ਵੀ ਇਹ ਗੱਲ ਆਪਕੀ ਮੇਰੀ ਹੋਈ। ਚਲੋ ਕੋਈ ਬਾਤ ਨਹੀਂ ਯਾਰ, ਬਾਤ ਕੋਈ ਬਾਤ ਨਹੀਂ, ਬਹਿਸ ਨਹੀਂ ਆਪਾਂ ਕਰਦੇ ਨਹੀਂ ਨਹੀਂ।
ਨਹੀਂ, ਗੇਟ ਦੇ ਅੰਦਰ ਦੋ ਹੀ ਗੱਡੀਆਂ ਖੜੀਆਂ, ਦੋਨਾਂ ਤੇ ਆਮ ਆਦਮੀ ਪਾਰਟੀ ਦਾ ਝੰਡਾ, ਹੋਰ ਤਾਂ ਕੋਈ ਨਾ ਬੀਜੇਪੀ ਵਾਲਾ ਦਿਖ ਰਿਹਾ, ਨਾ ਕੋਈ ਕਾਂਗਰਸ ਵਾਲਾ ਦਿਖ ਰਿਹਾ ਹੈਗਾ।
ਇਹ ਹੁਣ ਹੈ ਨਾ, ਹੁਣ ਜਦੋਂ ਆਇਆ ਆਪ, ਉਸ ਤੋਂ ਪਹਿਲਾਂ ਸਾਰੇ ਆਂਦੇ ਸੀ।
ਫਿਰ ਆਪ ਉਤਾਰੋਗੇ ਅਬ?
ਕੌਣ ਨਹੀਂ ਆਇਆ, ਪੁੱਛੋ।
कोई
ਨਹੀਂ ਆ।
ਆਪ
नहीं आया, कोई
ਆਪਾਂ ਕੌਣ ਉਤਰਵਾਉਣ ਵਾਲੇ ਆ ਜੀ?
ਕਿਉਂ ਨਹੀਂ ਆਇਆ?
ਜਿਨ੍ਹਾਂ ਨੇ ਲਵਾਇਆ ਅਗਲੇ ਆਪੇ
क्यों झूठ बोल रहे हो आप?
पहले भी आप ऑब्जेक्शन करना,
ਉਤਰਵਾਉਣਗੇ, ਆਪਾਂ ਤਾਂ ਕੌਣ ਆਂਗੇ?
क्यों?
आप कहते नहीं जी, आप एक बार उतारे आपने, फिर आप दोबारा आ गए, फायदे क्या?
ਲੱਗੇ ਰਹਿੰਦੇ ਬਸ। ਪਹਿਲਾਂ ਵੀ ਗੇੜਾ ਲਾ ਕੇ ਗਏ ਨੇ ਇਹ?
कितने चार हर बार आ रहे। पोस्टर पहले फ्लैक्स भी लगी थी, फ्लैक्स होना था, पैसे बस पैसे करके है सारे।
ਉਹਨਾਂ ਨੇ ਫਿਰ ਪੈਸੇ ਦਿੱਤੇ ਹੋਏ ਨੇ ਉਹਨਾਂ ਨੂੰ, ਉਹ ਦਿਹਾੜੀ ਦੇ ਉੱਤੇ ਉਹ ਚੱਲ ਰਿਹਾ ਨਾ। ਹਾਂ, ਦਿਹਾੜੀ ਤੇ।